ਲੁਧਿਆਣਾ ਸ਼ਹਿਰ ਦੇ ਵਿੱਚ ਤੇਜ਼ੀ ਨਾਲ ਵਿਕ ਰਹੇ ਨਸ਼ਿਆਂ ਦੇ ਖਿਲਾਫ ਅੱਜ ਲੁਧਿਆਣਾ ਦੇ ਸੁਭਾਸ਼ ਨਗਰ ਵਿਖੇ ਸ਼ਿਵ ਸੈਨਾ ਸਮਾਜਵਾਦੀ ਦੇ ਵੱਲੋਂ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਮੁਹਿੰਮ ਤਹਿਤ ਵਿਸ਼ਾਲ ਰੈਲੀ ਕੱਢੀ ਗਈ, ਜਿਸ ਤੋਂ ਬਾਅਦ ਪੁਤਲਾ ਵੀ ਫੂਕਿਆ ਗਿਆ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਆਏ ਦਿਨ ਹੀ ਲੁਧਿਆਣਾ ਸ਼ਹਿਰ ਦੇ ਵਿੱਚ ਨਸ਼ਾ ਬੜੀ ਤੇਜ਼ੀ ਨਾਲ ਵਿਕ ਰਿਹਾ ਹੈ।
ਦੇਖੋ ਜੀ, ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਜਿਹੜੀ ਨਸ਼ਿਆਂ ਦੇ ਵਿੱਚ ਵੜ ਗਈ ਹੈ, ਉਹਨੂੰ ਆਪਾਂ ਇਸ ਦਲਦਲ ਦੇ ਵਿੱਚੋਂ ਬਾਹਰ ਕੱਢਣਾ ਆ ਕਿ ਸਾਡਾ ਕੋਈ ਨੌਜਵਾਨ ਭਰਾ ਖਰਾਬ ਨਾ ਹੋਵੇ। ਅਸੀਂ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਸਾਥ ਚਾਹੀਦਾ। ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ 24 ਘੰਟੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜਿੱਥੇ ਵੀ ਨਸ਼ਾ ਸਾਨੂੰ ਅੱਜ ਤੱਕ ਸਾਨੂੰ ਪਤਾ ਲੱਗਾ, ਅਸੀਂ ਕਾਰਵਾਈ ਵੀ ਕਰਾਈ ਹੈ। ਸੁਭਾਸ਼ ਨਗਰ ਚੌਂਕੀ, ਉਸ ਟਾਈਮ ਗੁਰਦਿਆਲ ਸਰ ਹੁੰਦੇ ਸੀ ਇੰਚਾਰਜ ਸਾਹਿਬ, ਅਸੀਂ ਕਈ ਬੰਦੇ ਚੁਕਾਏ ਆ। ਹਾਂਜੀ, ਕਹਿੰਦੇ ਆ, ਆਹ ਨਸ਼ਾ ਛੱਡ ਕੇ ਇਹਦੇ ਜਗ੍ਹਾ 'ਤੇ ਤੁਸੀਂ ਜਿੰਮ ਲੱਗੋ, ਫਰੂਟ ਖਾਓ, ਆਪਣੀ ਸਿਹਤ ਦਾ ਖਿਆਲ ਰੱਖੋ, ਇਹ ਨਸ਼ੇ ਛੱਡ ਦਿਓ।
ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਭਾਟੀਆ, ਸ਼ਿਵ ਸੈਨਾ ਸਮਾਜਵਾਦੀ ਪੰਜਾਬ ਪ੍ਰਧਾਨ, ਟਰਾਂਸਪੋਰਟ ਸੈੱਲ। ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ, ਹਨੀ ਭਾਰਦਵਾਜ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸੀ ਨਸ਼ੇ ਦੇ ਖਿਲਾਫ ਰੈਲੀ ਕੱਢਣ ਦਾ ਔਰ ਪੁਤਲਾ ਫੂਕਣ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਨਾਂਗਲਾ ਸਾਹਿਬ, ਭਜਨ ਜੀ, ਸਿਕੰਦਰ ਜੀ ਅਤੇ ਸਾਰਿਆਂ ਨੇ ਮਿਲ ਕੇ ਅੱਜ ਇਹ ਰੈਲੀ ਦਾ ਉਪਰਾਲਾ ਕੀਤਾ ਹੈ, ਤਾਂ ਜੋ ਨੌਜਵਾਨਾਂ ਨੂੰ ਜਾਗਰਤ ਕੀਤਾ ਜਾ ਸਕੇ, ਕਿਉਂਕਿ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਕਿੰਨੀ ਜ਼ਿਆਦਾ ਜਿਹੜੀ ਨਸ਼ੇ ਦੀ ਨਹਿਰਾਂ ਚੱਲ ਰਹੀਆਂ, ਦਰਿਆ ਵਗ ਰਹੇ ਨੇ। ਔਰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਮੀਡੀਆ ਦੇ ਰਾਹੀਂ ਇਹ ਸੁਨੇਹਾ ਦੇਣਾ ਚਾਹਾਂਗੇ ਕਿ ਭਾਈ ਨਸ਼ੇ ਤਿਆਗੋ ਤੇ ਹੁਣ ਤਾਂ ਜਾਗੋ, ਕਿਉਂਕਿ ਬੜੇ ਮਾਵਾਂ ਦੇ ਪੁੱਤ ਆਪਾਂ ਮਰਵਾ ਲਏ ਨੇ, ਬੜਾ ਨੁਕਸਾਨ ਕਰ ਲਿਆ। ਜਿਹੜੇ ਕਰਵਾਉਣ ਵਾਲੇ ਨੇ ਉਹ ਤਾਂ ਕਰੋੜਾਂ ਅਰਬਾਂ ਰੁਪਏ ਲੈ ਕੇ ਪੰਜਾਬ ਚੋਂ, ਦੇਸ਼ ਚੋਂ ਭੱਜ ਜਾਂਦੇ ਨੇ, ਲੇਕਿਨ ਜਿਹੜੀਆਂ ਮਾਵਾਂ ਨੇ, ਪਰਿਵਾਰ ਨੇ, ਉਹ ਰੁਲ ਜਾਂਦੇ ਨੇ। ਤਾਂ ਅਸੀਂ ਇਹੀ ਬੇਨਤੀ ਕਰਾਂਗੇ ਪੂਰੇ ਦੇਸ਼ ਨੂੰ, ਪੰਜਾਬ ਨੂੰ ਖਾਸ ਕਰਕੇ ਕਿ ਬੱਚਿਓ, ਪੜ੍ਹਾਈ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦਿਓ, ਚੰਗੇ ਕੰਮ ਕਰੋ, ਨਸ਼ੇ ਤਿਆਗੋ, ਹੁਣ ਤਾਂ ਜਾਗੋ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਾਜਾ ਨਾਂਗਲਾ, ਪ੍ਰਧਾਨ ਮਾਲਵਾ ਜ਼ੋਨ ਪੰਜਾਬ। ਮੈਂ ਜਿੰਨੀ ਵੀ ਤੁਹਾਡੀ ਮੀਡੀਆ ਆਈ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਔਰ ਬੜਾ ਤੁਹਾਡਾ ਧੰਨਵਾਦੀ ਹਾਂ ਕਿ ਤੁਹਾਡੀ ਜਿਹੜੀ ਮੀਡੀਆ ਵਾ, ਲੋਕਾਂ ਦੇ ਘਰ ਘਰ ਜਾ ਕੇ ਵਧੀਆ ਮੈਸੇਜ ਦਿੰਦੀ ਆ। ਜਿਸ ਤਰ੍ਹਾਂ ਕਿ ਅੱਜ ਨਸ਼ੇ ਦੇ ਖਿਲਾਫ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਨੇ ਇੱਕ ਰੈਲੀ ਕੱਢੀ ਆ, ਨਸ਼ਾ ਮੁਕਤ ਪੰਜਾਬ ਬਣਾਓ ਤੇ ਨਸ਼ੇ ਨੂੰ ਭਜਾਓ। ਅਸੀਂ ਨਾਅਰਾ ਲਾਉਂਦੇ ਇੱਕ, ਨਸ਼ਾ ਸੌਦਾਗਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜ਼ੋਰ ਨਹੀਂ ਬੋਲਣਾ ਵੀ। ਨਸ਼ਾ ਸੌਦਾਗਰ ਨਸ਼ਾ ਸੌਦਾਗਰ ਸਾਡਾ ਇੱਕ ਇਹ ਨਾਅਰਾ ਵਾ ਕਿ ਜਿਹੜੇ ਨਸ਼ੇ ਦੇ ਸੌਦਾਗਰ ਆ, ਵੱਡੇ ਵੱਡੇ ਮਗਰਮੱਛ ਆ, ਸਾਡੇ ਪੰਜਾਬ ਨੂੰ ਖਾ ਰਹੇ ਆ, ਅਸੀਂ ਉਹਨਾਂ ਨੂੰ ਨੱਥ ਪਾਉਣੀ ਚਾਹੁੰਦੇ ਆ।
ਮੁਰਦਾਬਾਦ। ਮੁਰਦਾਬਾਦ।
ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਚੱਲਦੇ ਆ। ਔਰ ਮੈਂ ਆਪਣੇ ਸਾਰੇ ਪੰਜਾਬ ਵਾਸੀਆਂ ਨੂੰ, ਲੁਧਿਆਣਾ ਜ਼ਿਲ੍ਹਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਕ ਮੁੱਠ ਹੋ ਕੇ ਚੱਲੋ, ਇਹ ਨਸ਼ੇ ਦਾ ਡਟ ਕੇ ਵਿਰੋਧ ਕਰੋ। ਇਹ ਨਸ਼ੇ ਦਾ ਦਰਿਆ, ਛੇਵਾਂ ਦਰਿਆ ਸਾਡੇ ਪੰਜਾਬ 'ਚ ਚੱਲਣ ਲੱਗ ਗਿਆ। ਇਸ ਦਰਿਆ ਨੂੰ ਆਪਾਂ ਬੰਦ ਕਰਨਾ, ਇਸ ਨੂੰ ਨੱਥ ਪਾਉਣੀ ਆ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਜੀ।
ਤੇ ਸ਼ਿਵ ਸੈਨਿਕ ਅੱਧੇ ਤਾਂ ਨਸ਼ੇ ਵੇਚਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰ ਦੇਖੋ, ਗੱਲ ਪਤਾ ਕੀ ਆ, ਤੁਸੀਂ ਸਾਨੂੰ ਸਾਬਤ ਕਰਾਓ ਵੀ ਸ਼ਿਵ ਸੈਨਾ ਵਾਲਾ ਕਿਹੜਾ ਬੰਦਾ ਨਸ਼ਾ ਵੇਚਦਾ। ਜੇ ਕੋਈ ਇੱਕ
ਵੀ ਫੜਿਆ ਗਿਆ, ਲੁਧਿਆਣੇ ਵੀ ਫੜਿਆ ਗਿਆ ਵਾ।
ਦੇਖੋ, ਜਲੰਧਰ ਫੜਿਆ ਗਿਆ, ਕਿਹੜੀ ਪਾਰਟੀ ਦਾ ਫੜਿਆ ਗਿਆ?
ਹੈ ਤਾਂ ਸ਼ਿਵ ਸੈਨਿਕ ਹੀ ਆ।
ਸਰ, ਗੱਲ ਪਤਾ ਕਿ ਸਾਡੀ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਆ, ਜਿਹੜੀ ਬਾਲਾ ਸਾਹਿਬ ਠਾਕਰੇ ਦੇ ਵਿੱਚੋਂ ਨਿਕਲੀ ਹੋਈ ਆ।
ਸਰ, ਪਹਿਲਾਂ ਇੱਕੋ ਹੀ ਸਾਰੇ ਬਾਅਦ
ਬਿਲਕੁਲ ਬਿਲਕੁਲ। ਇਹਨਾਂ ਦੇ ਵਿੱਚ ਸਰ ਗੱਲ ਪਤਾ ਕੀ ਆ ਵੀ ਹੁਣ ਆਪਸ ਦੇ ਵਿੱਚ ਨਾ ਇਹਨਾਂ ਦੀਆਂ ਲਾਗਤਬਾਜ਼ੀਆਂ ਬਹੁਤ ਹੋ ਗਈਆਂ। ਉਹਦੇ ਵਿੱਚ ਜਿਹੜਾ ਬਦਨਾਮ ਆ ਸ਼ਿਵ ਸੈਨਾ ਨੂੰ ਕੀਤਾ ਜਾਂਦਾ। ਸਵਾਰਥੀ ਬੰਦੇ ਆ ਵਿੱਚ ਵੜੇ ਹੋਏ, ਜਿਹੜੇ ਕਿ ਜਿਵੇਂ ਹਰ ਪਾਰਟੀਆਂ ਦੇ ਵਿੱਚ ਚੱਲਦੇ ਆ, ਇਸੇ ਤਰ੍ਹਾਂ ਹੀ ਸਾਡੀ ਪਾਰਟੀ 'ਚ ਵੀ ਗੰਦ ਪੈ ਗਿਆ ਕਿ ਸਵਾਰਥੀ ਬੰਦੇ ਨਸ਼ੇ ਦਾ ਕੰਮ ਕਰਾਉਂਦੇ ਆ, ਜਿਹੜਾ ਟਾਰਗੇਟ ਆ ਸ਼ਿਵ ਸੈਨਾ ਨੂੰ ਕੀਤਾ ਜਾਂਦਾ ਵਾ।
ਨਹੀਂ, ਪਹਿਲਾਂ ਕਿਉਂ ਨਹੀਂ ਦੇਖਿਆ ਜਾਂਦਾ ਵੀ ਇਹ ਬੰਦੇ ਕਿਹੋ ਜਿਹੇ ਆ, ਕਿਹੜੇ ਉਹਨਾਂ ਨੂੰ ਨਾ ਦਿੱਤਾ
ਸਰ, ਗੱਲ ਪਤਾ, ਕਿਸੇ ਦੇ ਚਿਹਰੇ ਤੇ ਤਾਂ ਲਿਖਿਆ ਨਹੀਂ ਹੁੰਦਾ ਵੀ ਇਹ ਬੰਦਾ ਬਲੈਕੀਆ ਵਾ। ਉਹ ਤਾਂ ਹੁਣ ਆਪਾਂ ਘਰ 'ਚ ਚਾਰ ਪੁੱਤ ਆ, ਚਾਰਾਂ ਦੇ ਵਿੱਚੋਂ ਇੱਕ ਨਲਾਇਕ ਨਿਕਲ ਜਾਂਦਾ, ਤਿੰਨ ਸਹੀ ਨਿਕਲ ਜਾਂਦੇ ਆ। ਆਪਾਂ ਉਹਨੂੰ ਕੀ ਕਰਦੇ ਆ? ਬੇਦਖਲ ਕਰ ਦਿੰਦੇ ਆ। ਸਾਡੀ ਪਾਰਟੀ 'ਚ ਜੇ ਕੋਈ ਹੁੰਦਾ ਵਾ, ਅਸੀਂ ਉਸੇ ਟਾਈਮ ਡਿਸੀਜਨ ਲੈ ਕੇ 24 ਘੰਟੇ ਦੇ ਵਿੱਚ ਉਹਨੂੰ ਅਸੀਂ ਪਾਰਟੀ 'ਚੋਂ ਬਾਹਰ ਕੱਢ ਦਿੰਦੇ ਆ।
ਕਈ ਲੋਕ ਸਿਕਿਉਰਟੀਆਂ ਲੈਣ ਪਿੱਛੇ ਵੀ ਕਰਦੇ ਆ।
ਕੋਈ ਨਹੀਂ, ਇਹ ਦੇਖੋ ਕਹਿਣ ਦੀਆਂ ਗੱਲਾਂ ਵਾ ਵੀ ਸਿਕਿਉਰਟੀਆਂ ਲੈਣ ਪਿੱਛੇ ਕਰਦੇ ਆ। ਸਿਕਿਉਰਟੀ ਗੌਰਮੈਂਟ ਦਿੰਦੀ ਆ, ਉਹ ਵੀ ਸੋਚ ਸਮਝ ਕੇ ਦਿੰਦੀ ਆ। ਸਿਕਿਉਰਟੀ ਥਰਡ ਪਰਸਨ ਦੇਖਦੀ ਆ, ਬੰਦੇ ਦਾ ਰਿਕਾਰਡ ਦੇਖਦੀ ਆ, ਤਾਂ ਜਾ ਕੇ ਸਿਕਿਉਰਟੀ ਮਿਲਦੀ ਆ। ਇਹ ਤਾਂ ਹੈ ਨਹੀਂ ਕਿ ਵੀ ਲੋਕਲ ਬੰਦੇ ਆ ਮਿਲ ਜਾਣੇ ਆ।
ਸਰ, ਜਿਹੜੇ ਸ਼ਿਵ ਸੈਨਿਕ ਫੜੇ ਗਏ, ਉਹਨਾਂ ਕੋਲੇ ਸਿਕਿਉਰਿਟੀ ਵੀ?
ਨਹੀਂ ਸਰ, ਕੋਈ ਵੀ ਨਹੀਂ ਸਾਡੇ।
ਕੋਈ ਸਿਕਿਉਰਿਟੀ ਨਹੀਂ ਸੀ। 4-5 ਮਹੀਨੇ ਪਹਿਲਾਂ ਸਿਕਿਉਰਿਟੀ ਜਿਹੜੀ ਸੀ ਉਹ ਜਾ ਚੁੱਕੀ ਸੀਗੀ। ਅਸੀਂ ਕਦੀ ਨਹੀਂ ਉਹਨਾਂ ਦੀ ਪੈਰਵੀ ਕੀਤੀ। ਸਾਡੇ ਪ੍ਰਧਾਨ ਜੀ ਨੇ ਪਤਾ ਕਰਾਇਆ, 20 ਜਾਂ 22 ਘੰਟਿਆਂ ਦੇ ਵਿੱਚ ਵਿੱਚ ਜਿਸ ਤਰ੍ਹਾਂ ਪਤਾ ਲੱਗ ਗਿਆ ਵੀ ਵਾਕਈ 'ਚ ਇਹ ਬੰਦਾ ਵਿੱਚ ਇਨਵੋਲਵ ਹੈਗਾ ਨਸ਼ੇ ਦੇ ਕੰਮ 'ਚ, ਉਸੇ ਟਾਈਮ ਪ੍ਰਧਾਨ ਜੀ ਨੇ ਉਹਨਾਂ ਨੂੰ ਨਿਸ਼ਕਾਸਿਤ ਕੀਤਾ, ਉਹਨਾਂ ਨਾਲ ਸਾਰੇ ਰਾਬਤੇ ਤੋੜੇ। ਸੀਪੀ ਸਾਹਿਬ ਨੂੰ ਬਕਾਇਦਾ ਡੀਜੀਪੀ ਸਾਹਿਬ ਨੂੰ ਫੋਨ ਕਰਕੇ ਕਿਹਾ ਵੀ ਅਸੀਂ ਇਹਨੂੰ ਆਪਣੇ ਤੋਂ ਕੱਟ ਕਰਤਾ, ਬਿਲਕੁਲ ਵੀ ਅਗਰ ਕੋਈ ਇਹ ਕੰਮ ਕਰਦਾ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਰਾਜਾ ਨਾਂਗਲਾ ਜੀ, ਤੁਸੀਂ ਅੱਜ ਸ਼ਿਵ ਸੈਨਾ ਦੇ ਪੂਰੇ ਸਮਾਜ ਇਕੱਠੇ ਹੋ ਕੇ ਇਸ ਚੀਜ਼ ਨੂੰ ਆਵਾਜ਼ ਚੱਕ ਰਹੇ ਹੋ ਵੀ ਨਸ਼ਾ ਖਤਮ ਹੋਣਾ ਚਾਹੀਦਾ, ਲੇਕਿਨ ਪੰਜਾਬ ਦੇ ਵਿੱਚ ਤੁਸੀਂ ਨੁੱਕਰਾਂ 'ਚ ਜਾ ਕੇ ਦੇਖ ਲਓ, ਅੱਜ ਕੱਲ੍ਹ ਦੀ ਕੁੜੀਆਂ ਵੀ ਬੜੇ ਨਸ਼ੇ ਵਿੱਚ ਜਾ ਚੁੱਕੀਆਂ ਨੇ, ਨੌਜਵਾਨ ਮੁੰਡੇ ਵੀ ਜਿਹੜੇ ਨੇ ਨਸ਼ੇ ਵਿੱਚ ਜਾ ਚੁੱਕੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਅਸੀਂ ਤਾਂ ਉਹਨਾਂ ਸਾਰਿਆਂ ਨੂੰ ਬੰਦ ਕਰਨਾ ਚਾਹੁੰਦੇ ਹਾਂ। ਜੇ ਆਮ ਪਬਲਿਕ ਸਾਡਾ ਸਾਥ ਦੇਗੀ ਤੇ ਅਸੀਂ ਉਹਨਾਂ ਨੂੰ ਫੜਾਂਗੇ। ਦੇਖੋ, ਇਹ ਤਾਂ ਸਹਿਯੋਗ ਦੇ ਨਾਲ ਹੀ ਹੁੰਦਾ। ਕੋਈ ਮਤਲਬ ਕਿ ਕਿਸੇ ਕੋਲ ਜਾਦੂ ਜਾਂ ਮੰਤਰ ਤਾਂ ਹੈ ਨਹੀਂਗਾ ਵੀ ਪਤਾ ਲੱਗ ਜੂ ਫਲਾਣੀ ਜਗ੍ਹਾ ਨਸ਼ਾ ਵਿਕਦਾ ਹੈ ਨਾ। ਜੇ ਕੋਈ ਫੜਾਏਗਾ, ਉਹਦਾ ਨਾਮ ਅਸੀਂ ਗੁਪਤ ਰੱਖਾਂਗੇ, ਉਹਨੂੰ ਬਣਦਾ ਇਨਾਮ ਵੀ ਦੇਵਾਂਗੇ। ਮੇਰਾ ਨੰਬਰ ਨੋਟ ਕਰ ਲਓ, 88472 38124। ਜੇ ਕਿਸੇ ਨੂੰ ਇਨਫੋਰਮੇਸ਼ਨ ਵਧੀਆ ਮਿਲਦੀ ਆ, ਮੇਰੇ ਨਾਲ ਕੰਟੈਕਟ ਕਰੇ। ਅਸੀਂ ਖੁਦ ਜਾ ਕੇ ਰੇਡ ਕਰਾਂਗੇ ਅਫਸਰ ਸਾਹਿਬ ਨੂੰ ਨਾਲ ਲੈ ਕੇ।
ਇੰਨੀ ਵੀਡੀਓ ਵਾਇਰਲ ਹੁੰਦੀਆਂ ਨੇ, ਬੱਸ ਸਟੈਂਡ ਚੱਲ ਜਾਓ ਜਾ ਕੇ ਤੇ ਸਮਰਾਲਾ ਚੌਂਕ ਚੱਲ ਜਾਓ, ਉੱਥੇ ਵੀ ਤੁਸੀਂ ਆਪ ਖੁਦ ਜਾ ਕੇ ਦੇਖੋ ਕੁੜੀਆਂ ਨੇ ਕਿਤਨਾ ਨਸ਼ੇ ਝੂਮ ਰਹੀਆਂ, ਕੁੜੀਆਂ ਨਸ਼ੇ ਵਿੱਚ ਪੈ ਚੁੱਕੀਆਂ ਨੇ।
ਸਰ, ਕੁੜੀਆਂ ਨਸ਼ੇ 'ਚ ਪੈ ਰਹੀਆਂ। ਹੁਣ ਅਸੀਂ ਅੱਧੀ ਗ੍ਰਾਮੀ ਜਾਂ 1 ਗ੍ਰਾਮੀ ਵਾਲੇ ਛੋਟੇ ਛੋਟੇ ਜਿਹੜੇ ਨਸ਼ੇ ਕਰਦੇ ਆ, ਉਹਨਾਂ ਨੂੰ ਅਸੀਂ ਫੜ ਕੇ ਕੀ ਕਰੀਏ? ਉਹ ਤਾਂ ਸਾਨੂੰ ਜਾਨਲੇਵਾ ਵਾਲੇ ਕੰਮ ਆ, ਉਹ ਮਰ ਗਿਆ ਸਾਡੇ ਗਲ ਪੈਣ। ਅਸੀਂ ਤਾਂ ਉਹ ਮੁੱਦਾ ਲੱਭਦੇ ਜਿਹੜਾ ਵੱਡਾ ਸੌਦਾਗਰ ਆ ਨਸ਼ੇ ਦਾ, ਜਿਹੜਾ ਮੇਨ ਇਹਨਾਂ ਦਾ ਮਾਲਕ ਆ, ਸਾਈਂ ਆ ਇਹਨਾਂ ਦਾ, ਅਸੀਂ ਤਾਂ ਉੱਥੇ ਤੱਕ ਹੱਥ ਪਾਉਣਾ ਚਾਹੁੰਦੇ ਹਾਂ।